ਸਿਆਸੀ ਸੰਦਰਭ ਨੂੰ ਲੈ ਕੇ ਮੈਨੂੰ ਸਵਾਲ ਕਰੋ ਤਾਂ ਮੈਨੂੰ ਲੱਗਦਾ ਮੇਰਾ ਇਹਦੇ ਨਾਲ ਕੋਈ ਵਾਸਤਾ ਨਹੀਂ, ਕਿਉਂਕਿ ਮੈਂ ਜਿਹੜੀ ਸਾਡੀ ਦਾਇਰਾ ਉਹ ਧਾਰਮਿਕ ਹੈ। ਪਰ ਕਿਉਂਕਿ ਇਹ ਜਿਹੜੀ ਅਕਾਲੀ ਦਲ ਹੈ, ਇਹ ਇਕੱਲੀ ਸਿਆਸੀ ਜਮਾਤ ਵੀ ਨਹੀਂ ਹੈ, ਇਹਦਾ ਪੱਖ ਧਰਮ ਦੇ ਨਾਲ ਵੀ ਜੁੜਿਆ ਹੈ। ਬਲਕਿ ਇਹਦੀ ਪਹਿਲੀ ਆਈਡੀਓਲੋਜੀ ਜਿਹੜੀ ਧਰਮ ਹੈ, ਪੰਥ ਹੈ, ਸਿਆਸਤ ਬਾਅਦ ਦੇ ਵਿੱਚ ਹੈ। ਕਿਉਂਕਿ ਜਦੋਂ ਇਹਨੂੰ ਬਣਾਇਆ ਗਿਆ ਉਦੋਂ ਸ਼੍ਰੋਮਣੀ ਕਮੇਟੀ ਦੀ ਪ੍ਰੋਟੈਕਸ਼ਨ ਵਾਸਤੇ ਬਣਾਇਆ ਗਿਆ ਸੀ। ਸ਼੍ਰੋਮਣੀ ਕਮੇਟੀ ਬਣਾਉਣ ਤੋਂ ਬਾਅਦ ਇਹਦਾ ਭਾਵ ਇਹ ਸੀ ਕਿ ਇਹ ਜਿਹੜੀ ਧਰਮ ਦੀ ਰੱਖਿਆ ਕਰਨ ਵਾਸਤੇ, ਇਹ ਸਮਝ ਲਓ ਕਿ ਇਹ ਵਾੜ ਸੀ ਧਰਮ ਦੀ ਮਤਲਬ ਰੱਖਿਆ ਕਰਨ ਵਾਸਤੇ ਇਹ ਬਣਾਇਆ ਗਿਆ ਦਲ ਸੀ। ਤੇ ਵਕਤ ਦੇ ਅਨੁਸਾਰ ਠੀਕ ਹੈ ਕਿ ਸਿਆਸੀ ਵੀ ਲੜ ਲਿਆ, ਕਿਉਂਕਿ ਉਹ ਵੀ ਜ਼ਰੂਰਤ ਸੀ, ਸਿੱਖਾਂ ਨੂੰ ਵੀ ਜ਼ਰੂਰਤ ਸੀ, ਪੰਜਾਬ ਨੂੰ ਵੀ ਜ਼ਰੂਰਤ ਸੀ, ਪੰਜਾਬ ਦੀ ਖੇਤਰੀ ਪਾਰਟੀ ਸੀ। ਪਰ ਜੋ ਕੁਛ ਇਹ ਹੁਣ ਆਪਾਂ ਮਤਲਬ ਦੇਖ ਰਹੇ ਹਾਂ, ਇਹ ਅਕਾਲੀ ਦਲ ਜਿਹੜਾ ਹੈ ਉਹ ਇਹਦੇ ਤੇ ਜਿਹੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਉਹ ਧਰਮ ਦੇ ਸੰਦਰਭ ਦੇ ਵਿੱਚ ਹੈ, ਕਿਉਂਕਿ ਇਹਨਾਂ ਤੇ ਜਿਹੜਾ ਵੱਡਾ ਪ੍ਰਸ਼ਨ ਅੱਜ ਸਿੱਖ ਮਾਨਸਿਕਤਾ ਦੇ ਹੈ ਕਿ ਉਲਟੀ ਵਾੜ ਖੇਤ ਕੋ ਖਾਏ। ਇਹ ਵਾੜ ਜਿਹੜੀ ਹੈ ਜਿਹਦਾ ਸੀਗਾ ਕੰਮ ਕਰਨਾ, ਰੱਖਿਆ ਕਰਨੀ, ਸਾਡੇ ਖਾਲਸਾ ਧਰਮ ਦੀ ਰੱਖਿਆ ਕਰਨੀ, ਤੋ ਇਹ ਜਿਹੜੀ ਵਾੜ ਸੀ ਇਹੀ ਖਾਣ ਲੱਗ ਗਈ ਖਾਲਸਾ ਧਰਮ ਨੂੰ। ਇਸ ਕਰਕੇ ਜਦੋਂ ਜਦੋਂ ਵੀ ਮੈਂ ਕਹਿੰਦਾ ਤੁਸੀਂ ਇਕੱਲੇ ਸਿੱਖ ਧਰਮ ਦੀ ਗੱਲ ਛੱਡ ਦਿਓ, ਪਾਰਟ ਆਫ the history, ਕਿਸੇ ਵੀ ਧਰਮ ਦਾ ਨੁਕਸਾਨ ਉਸ ਧਰਮ ਦੇ ਬੰਦੇ ਨੇ ਕੀਤਾ ਨਾ, ਤਾਂ ਉਹਨਾਂ ਦਾ ਹਸ਼ਰ ਜਿਹੜਾ ਬਹੁਤ ਮਾੜਾ ਹੁੰਦਾ। ਇੱਕ ਹੈ ਕਿ ਇੱਕ ਧਰਮ ਹੈ, ਉਹਦੇ ਵਿਰੋਧ ਦੇ ਵਿੱਚ ਦੂਸਰਾ ਧਰਮ ਜਿਹੜਾ ਖੜ੍ਹ ਕੇ ਉਹਨਾਂ ਨਾਲ ਲੜਾਈ ਲੜਦਾ ਹੈ,
ਦੂਸਰੀ ਜਮਾਤ ਲੜਾਈ ਲੜੇ ਤੇ ਕਹਿ
ਇਹ ਹੁੰਦਾ ਰਿਹਾ, ਹਿਸਟਰੀ 'ਚ ਹੁੰਦਾ ਰਿਹਾ। ਮੁਗਲ ਤਾਕਤ ਆਏ, ਉਹਨਾਂ ਨੇ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਹਿੰਦੂ ਧਰਮ ਦੇ ਉੱਤੇ ਔਰੰਗਜ਼ੇਬ ਦੇ ਹਮਲੇ ਸੀ। ਇਸੇ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜਾ ਸਾਹਮਣੇ ਆ ਕੇ ਉਹ ਧਰਮ ਦੀ ਰੱਖਿਆ ਕੀਤੀ। ਮਹਾਰਾਜ ਨੇ ਨਾਲ ਇਹ ਵੀ ਸਪਸ਼ਟ ਕੀਤਾ ਕਿ ਜੇ ਇੱਥੇ ਕੋਈ ਹਿੰਦੂ ਬਾਦਸ਼ਾਹ ਬੈਠ ਕੇ ਇਸ ਮੁਲਕ ਦੇ ਹਿੰਦੂਆਂ ਤੇ ਮੁਸਲਮਾਨਾਂ ਤੇ ਜ਼ੁਲਮ ਕਰਦਾ, ਅਸੀਂ ਤਾਂ ਵੀ ਆਉਂਦੇ। ਤੇ ਸੋ ਇਸ ਕਰਕੇ ਇਹ ਭਾਈ ਸਾਹਿਬ ਜੋ ਕੁਝ ਵੀ ਹੋ ਰਿਹਾ ਹੈ, ਇਹ ਸਵਾਲ ਨੇ ਧਾਰਮਿਕ। ਸਿਆਸੀ ਤੌਰ ਤੇ ਜਿਹੜਾ ਹੋ ਸਕਦਾ ਕਿ ਜਦੋਂ ਤੁਸੀਂ ਕੋਈ ਵਿਕਾਸ ਦੀ ਗੱਲ ਚੱਲੇ ਜਾਂ ਕੋਈ ਹੋਰ ਗੱਲ ਚੱਲੇ, ਉਹਦੇ ਵਿੱਚ ਇਹਨਾਂ ਦੇ ਆਪਣੇ ਤਰਕ ਹੋ ਸਕਦੇ ਨੇ, ਉਹਨਾਂ ਤਰਕਾਂ ਦੇ ਵਿੱਚ ਹੋ ਸਕਦਾ ਕੁਝ ਪਾਰਟੀਆਂ ਨਾਲੋਂ ਅੱਗੇ ਵੀ ਹੋ ਸਕਦੇ ਨੇ। ਇੱਥੇ ਮਸਲਨ ਇਹ ਆ ਕਿ ਇੱਥੇ ਜਿਹੜੀ ਵਾੜ ਸੀ ਉਹ ਧਰਮ ਨੂੰ ਖਾਣ ਲੱਗ ਗਈ। ਇਹ ਜੋ ਕੁਝ ਵੀ ਵਾਪਰ ਰਿਹਾ ਤੇ ਇਹ ਸਾਡੇ ਸਾਹਮਣੇ ਜਿਹੜੇ ਨਤੀਜੇ ਨੇ ਉਹ ਆ ਰਹੇ ਨੇ।